ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਅੱਜ ਦੇ ਬਲੌਗ ਵਿੱਚ। ਅਸੀਂ ਕਰਨੇ ਆ ਗੰਨੇ ਨੂੰ ਸਪਰੇਅ 240 ਇਹਦੇ ਮਾਰਨੇ ਆ। ਫੇਰ ਜਿੱਥੇ ਜਿੱਥੇ ਰਹਿ ਗਈ ਸੀ ਨਾ ਉਦਣ ਮਾਰਨ ਵਾਲੀ, ਉੱਥੇ ਉੱਥੇ ਮਾਰਨੇ ਆ। ਅਸੀਂ ਚੰਗੀ ਤਰ੍ਹਾਂ ਕੱਖ ਕੁੱਖ ਮਰ ਜਾਏਗਾ ਤੇ ਫਿਰ ਗੰਨੇ ਖਾਦ ਖੂਦ ਪਾ ਲੈਂਦਾ। ਗਰੋਥ ਚੈੱਕ ਕਰੋ, ਇਹ ਆ 5009 ਬੀ। ਇਹਨੂੰ ਨਾ ਬਿਮਾਰੀ ਆ ਨਾ ਕੁਝ ਆ, ਇਹ ਨਾ ਡਿੱਗਦਾ। ਗੰਨਾ ਬਹੁਤ ਵਧੀਆ ਸ਼ਾਨਦਾਰ ਬੀ ਆ ਇਹ, ਨਾ ਡਿੱਗਣ ਦਾ ਡਰ ਇਹਦਾ। ਭਾਵੇਂ ਇੱਕ ਵਾਰੀ ਬਣਾ ਛੱਡੋ, ਦੂਜੇ ਬੀ ਵੱਧ ਬਣਾਉਣੇ ਪੈਂਦੇ ਆ। ਇਹ ਇੱਕ ਹਿਸਾਬ ਦਾ 38 ਬੀ ਆ, ਉਹਦੇ ਲੇਖਾ ਹੀ ਆ ਬੀ। ਬਹੁਤ ਵਧੀਆ ਸ਼ਾਨਦਾਰ ਬੀ ਆ, ਕੋਈ ਬਿਮਾਰੀ ਨਹੀਂ ਇਹਨੂੰ, ਕੁਝ ਨਹੀਂ। ਬਹੁਤ ਵਧੀਆ ਘੈਂਟ ਬੀ ਆ ਇਹ। ਤੇ ਹੁਣ ਮੈਂ ਸਪਰੇਅ ਕਰਨ ਆ ਸੀ ਤੇ ਮੈਂ ਤੁਹਾਨੂੰ ਵੀ ਚੈੱਕ ਕਰਾ ਦਈਏ ਗਰੋਥ ਗੰਨੇ ਦੀ। ਵੇਖੋ ਵਧੀਆ ਗੰਨਾ। ਦੱਸਿਓ ਦੱਸਿਓ ਤੁਸੀਂ ਕਮੈਂਟਾਂ 'ਚ ਤੁਸੀਂ ਕਿਹੜੇ ਕਿਹੜੇ ਬੀਜ ਲਾਏ ਗੰਨੇ ਦੇ। ਚੈੱਕ ਕਰੋ ਗੰਨਾ ਸਾਡਾ, ਆਹ 94 ਆ ਤੇ 5009 ਜੇ। ਹੁਣ ਅਸੀਂ ਆ ਗਏ ਸੀ ਇਧਰਲੇ ਕਮਾਦ 'ਚ ਤੇ ਮੋਢੇ ਡੇ ਦੇ ਸੀ ਕੱਖ ਦੀ ਸਪਰੇਅ ਕਰਨ। ਉੱਧਰ ਕਰ ਆਇਆ ਸੀ ਮੈਂ। ਇੱਧਰ ਵੱਡਾ ਵੀਰ ਕਹਿੰਦਾ ਮੈਂ ਨਾਲ ਲੱਗਦਾ, ਉਹਨੇ ਦੂਜਾ ਪੰਪ ਲੈ ਲਿਆ ਸੀ। ਹੁਣ ਇੱਕ ਪੰਪ ਰਹਿ ਗਿਆ, ਉਹ ਕਹਿੰਦਾ ਵੱਡੇ ਨਾਲ ਮੈਂ ਲਾ ਆਉਣਾ। ਪੂਰਾ ਪਸੀਨਾ ਪਸੀਨੀ ਹੋ ਗਏ ਆ। ਆਹ 95 ਚੈੱਕ ਕਰੋ, ਵਧੀਆ ਗਰੋਥ ਹੈ ਇਹਦੀ, ਚੈੱਕ ਕਰੋ। ਹੁਣ ਵੱਡਾ ਵੀਰ ਡਿਆ ਵਾ, ਉਹ ਕਹਿੰਦਾ ਚੱਲ ਮੈਂ ਲਾਸਟ ਵਾਲਾ ਪੰਪ ਲਾ ਦਿੰਦਾ। ਲਾਉਣ ਡਿਆ, 12 ਵੱਜ ਗਏ ਆ। ਜਾ ਕੇ ਨਹਾ ਧੋ ਕੇ ਰੋਟੀ ਖਾਣੀ ਆ। ਸਵੇਰ ਦੇ ਆਏ ਸੀ। ਆ 95 ਤੇ ਵਿੱਚ ਇਹਦੇ ਨਾ ਇੱਧਰਲੀ ਸਾਈਡ ਲੱਗਾ 94 ਥੋੜ੍ਹਾ ਕੁ, ਉਹ ਉਹਦਾ ਬੂਟਾ ਬਹੁਤ ਚੰਗਾ ਵਧੀਆ। ਉੱਥੇ ਤੁਹਾਨੂੰ ਮੈਂ ਵਿਖਾਇਆ ਸਹੀ ਦੂਜੇ ਲਹਿਰੇ ਲਾਗੇ ਜਿਹੜਾ 94 ਲੱਗਿਆ ਸੀ ਲਹਿਰਾ, ਕਿੱਡਾ ਵਧੀਆ ਸੀ ਉਹ ਵੀ। ਇਹ ਇੱਧਰ ਮੋਢਾ ਸਾਰਾ ਗਾਂਹ ਨੂੰ ਮੋਢਾ ਹੀ ਇੱਧਰ ਨੂੰ। ਇੱਧਰ ਆਪਣਾ ਝੋਨਾ ਚੈੱਕ ਕਰੋ, 110, ਇਹ ਵੀ ਵਧੀਆ ਜੀ। ਜੇ ਬਲੌਗ ਵਧੀਆ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਨਾਲੇ ਦੱਸਿਓ ਤੁਸੀਂ ਕਿਹੜਾ ਕਿਹੜਾ ਕਮਾਦ ਲਾਇਆ ਜੀ।